ਗੁਰੂ ਰਾਮਦਾਸ ਦੀ ਨਗਰੀ ਨੂੰ ਇਹ ਟਿਕਟ ਹੈ, ਇੱਥੋਂ ਦੇ ਪਵਿੱਤਰ ਸਰੋਵਰਾਂ ਨੂੰ ਟਿਕਟ ਹੈ, ਇੱਥੋਂ ਦੇ ਧਾਰਮਿਕ ਸਥਾਨਾਂ ਦੀ, ਇੱਥੋਂ ਦੀ ਸੰਗਤ ਦੀ ਟਿਕਟ ਹੈ। ਮੈਂ ਉਹਨਾਂ ਨੂੰ ਸਮਰਪਿਤ ਹਾਂ। ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ amritsar ਦੀ ਲੋਕਲ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਹਿਮਤੀ ਦੇ ਨਾਲ ਇਹ ਪਰਿਵਾਰ ਨੇ ਉਮੀਦਵਾਰ ਤੋਂ ਰੱਖਿਆ। ਇਹ ਇਹਨਾਂ ਦੀ ਟਿਕਟ ਹੈ, ਵਰਕਰਾਂ ਦੀ ਟਿਕਟ ਹੈ, ਸਭਨਾਂ ਦੀ ਟਿਕਟ ਹੈ। ਬਹੁਤ ਬਹੁਤ thank you ਬੇਟਾ। ਕਲੀਅਰ ਕਰ ਦੀਪੂ, ਕਲੀਅਰ ਕਰੋ ਪੁੱਤ, ਕਲੀਅਰ ਕਰ ਦੇਣਾ ਬੇਟਾ। ਦੀਪੂ, ਕਲੀਅਰ ਕਰ ਦੇਣਾ ਬੇਟਾ।
ਇੱਕ ਮਿੰਟ ਭਾਈ, ਇੱਕ ਮਿੰਟ।
ਬਸ ਹੁਣ
ਵਿਸ਼ਾਲ,
ਯਾਰ ਨਾ ਕਰੋ ਦੀਪੂ, ਨਾ ਕਰੋ। ਬਾਕੀਆਂ ਨੂੰ ਕਰ।
ਚੱਲ ਚੱਲ।
ਮੈਨੂੰ ਮਿਲ ਦੋ ਯਾਰ, ਮੈਨੂੰ ਮਿਲ ਦੋ, ਸਾਰਿਆਂ ਨੂੰ ਮਿਲ ਦੋ ਪੁੱਤ, ਸਾਰਿਆਂ ਨੂੰ।
ਸਰ, ਅੱਜ ਪਹੁੰਚੇ ਹੋ, ਟਿਕਟ ਮਿਲੀ ਹੈ, ਕਿੰਨਾ ਖੁਸ਼ੀ ਹੈ?
ਬਹੁਤ ਬਹੁਤ ਮਨ 'ਚ ਖੁਸ਼ੀ ਹੈ, ਬਹੁਤ ਮਨ।
लोगों में कितना उत्साह दिख रहा है सर?
ਇਹ ਬਹੁਤ
ਆ ਕੇ ਤੁਸੀਂ ਗੁਰੂ ਦਾ ਆਸ਼ੀਰਵਾਦ ਲਿਆ ਸਭ ਤੋਂ ਪਹਿਲਾਂ।
ਬਸ ਗੁਰੂ ਨਤਮਸਤਕ ਹੋਏ ਇਸ ਧਰਤੀ ਨੂੰ। ਇਹ ਧਰਤੀ ਹਮੇਸ਼ਾ ਪਵਿੱਤਰ ਪੂਜਣਯੋਗ ਹੈ, ਇਹਦੀ ਧਰਤੀ ਦੀ ਬਦੌਲਤ ਸਾਰਾ ਕੁਝ ਹੈ।
ਕਿੰਨੀ ਕਿੰਨੀ ਆਸ ਹੈ? ਵਾਸੀਆਂ ਨੇ ਜਿੱਤ ਐਲਾਨ ਕਰਤੀ ਹੈ ਜੀ। amritsar ਵਾਸੀਆਂ ਨੇ ਪਹਿਲਾਂ ਹੀ ਜਿੱਤ ਐਲਾਨ ਕਰਤੀ ਹੈ ਜੀ। ਔਜਲਾ ਸਾਹਿਬ, amritsar ਵਾਸੀਆਂ ਨੇ ਪਹਿਲਾਂ ਹੀ ਐਲਾਨ ਕਰਤਾ ਜੀ।
ਨਹੀਂ, ਬਿਲਕੁਲ ਅਸੀਂ ਇਲੈਕਸ਼ਨ 'ਚ ਉਤਰਾਂਗੇ ਔਰ ਆਪਣੇ ਮੁੱਦੇ ਲੈ ਕੇ ਉਤਰਾਂਗੇ ਔਰ ਆਸ ਕਰਦੇ ਹਾਂ ਸਾਡੇ ਤੇ ਵਿਸ਼ਵਾਸ ਕਰਨਗੇ ਫੇਰ। ਧੰਨਵਾਦ।
ਔਜਲਾ ਸਾਹਿਬ, ਜਿਹੜੇ ਲੋਕਾਂ ਦੇ ਸਵਾਲ ਸੀਗੇ ਕਿ ਪਾਰਟੀ ਬਦਲੀ ਜਾ ਰਹੀ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਔਜਲਾ ਸਾਹਿਬ, ਲੋਕਾਂ ਨੇ ਕਿਹਾ ਸੀਗਾ ਕਿ ਬੀਜੇਪੀ 'ਚ ਜਾ ਰਹੇ ਹੋ, ਹੁਣ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਆਪੋ ਆਪਣੀਆਂ ਖਬਰਾਂ ਲਾਉਣ ਵਾਲਿਆਂ ਦੇ ਸੋਰਸ ਹੁੰਦੇ ਆ। ਆਪਾਂ ਤੇ ਪਹਿਲੇ ਦਿਨ ਵੀ ਕਿਹਾ ਸੀ, ਅੱਜ ਵੀ ਕਹਿੰਦੇ ਆ ਕਿ congress party ਦੇ ਸਿਪਾਹੀ ਹੈ। ਉਦੋਂ ਵੀ ਕਿਹਾ congress party ਜਿਹਨੂੰ ਵੀ ਟਿਕਟ ਦੇਗੀ, ਔਜਲਾ ਨਾਲ ਖੜਾ ਹੈ ਔਰ ਅੱਜ ਵੀ ਉੱਥੇ ਹੀ ਔਜਲਾ। ਇਹ ਮੇਰੀ ਟਿਕਟ ਨਹੀਂ ਗੀ, ਇਹ ਗੁਰੂ ਨਗਰੀ ਦੀ ਟਿਕਟ ਹੈ, ਇਸ ਨਗਰੀ ਦੇ ਪਵਿੱਤਰ ਸਥਾਨ।
ਸਮਰਥਕਾਂ ਨੂੰ ਦੇਖ ਕੇ ਸਵਾਗਤ ਹੈ।
ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਔਜਲਾ ਸਾਹਿਬ ਨੂੰ ਤੀਸਰੀ ਵਾਰੀ ਇਹ ਮੌਕਾ ਦਿੱਤਾ ਤੇ ਸਾਡੇ ਸਾਰੇ amritsar ਨਗਰੀ ਦਾ ਮਾਣ ਕੀਤਾ। ਬਹੁਤ ਵੱਡਾ ਜੋਸ਼ ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ। ਅੱਜ ਇੰਤਜ਼ਾਰ ਹੋ ਰਿਹਾ, ਦੁਰਗਾ ਅਸ਼ਟਮੀ ਦੇ ਬਾਵਜੂਦ ਅੱਜ ਜੋਤਾਂ ਨੇ, ਲੋਕ ਪਹੁੰਚੇ ਨੇ, ਜਿੰਨੇ ਅੰਦਰ ਦਿਖਾਈ ਰਹੇ ਉਨੇ ਹੀ ਬਾਹਰ ਨੇ। ਔਰ ਇਹ ਮਾਹੌਲ ਦੱਸ ਰਿਹਾ ਕਿ ਐਰਕੀ ਜੇ ਔਜਲਾ ਸਾਹਿਬ ਪਿਛਲੀ ਵਾਰੀ 1 ਲੱਖ ਵੋਟ ਤੋਂ ਜਿੱਤੇ ਨੇ, ਇਹ ਲੀਡ ਐਰਕੀ ਬਹੁਤ ਅੱਗੇ ਵਧੇਗੀ ਜੀ।
ਮੈਂ ਕਹਿੰਦਾ ਤੁਹਾਡੇ ਸਾਹਮਣੇ ਫੋਟੋਆਂ ਖਿਚਾਉਣ ਤੋਂ ਟਾਈਮ ਨਹੀਂ ਮਿਲਣ ਦਿਆ ਤੁਹਾਨੂੰ। ਆ ਬਾਈਟ ਲੈਣ ਲੱਗਿਆ 15-20 ਮਿੰਟ ਲੱਗੇ ਮੇਰੇ ਨਾਲ ਅੱਗੇ ਆਉਂਦੇ ਆ ਜੀ।
ਪਿਛਲੀ ਵਾਰ ਤੋਂ ਲੈ ਕੇ ਇਸ ਵਾਰ ਮੁਕਾਬਲਾ ਤਕੜਾ ਦੇਖਿਆ ਜਾ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਰਕੀ ਸਗੋਂ ਚਾਰ ਕੋਨੀ ਮੁਕਾਬਲਾ ਹੋਣ ਕਰਕੇ ਬਾਕੀ ਵੋਟ ਵੰਡੀ ਜਾਣੀ ਹੈ ਜੀ। congress party ਦਾ ਆਪਣਾ ਵੋਟ ਬੈਂਕ ਹੈ। ਕਾਂਗਰਸ ਦੀ ਵੋਟ ਐਰਕੀ ਇਸ ਕਰਕੇ ਵਧਣੀ ਆ ਕਿ ਬਦਲਾਅ ਵੀ ਵੇਖ ਲਿਆ ਸਾਰਿਆਂ ਨੇ, 2 ਸਾਲ ਹੋ ਗਏ ਆ। ਅਕਾਲੀ ਭਾਜਪਾ ਨੂੰ ਵੀ ਦੇਖ ਲਿਆ ਸੈਂਟਰ ਦੇ ਵਿੱਚ। ਇਹ ਸਟੇਟ ਦੇ ਇਲੈਕਸ਼ਨ ਨਹੀਂ ਹੈ ਸੂਬੇ ਦੇ, ਇਹ ਪਾਰਲੀਮੈਂਟ ਦੇ ਇਲੈਕਸ਼ਨ ਹੈ। ਇਹ ਇੰਡੀਆ ਗਠਬੰਧਨ ਵਰਸਸ ਹੈ rahul gandhi ਔਰ ਮੋਦੀ ਦੇ ਵਿੱਚ ਇਲੈਕਸ਼ਨ ਹੈ, ਔਰ ਲੋਕ ਚਾਹ ਰਹੇ ਨੇ ਕਿ ਇੱਕ ਨੌਜਵਾਨ rahul gandhi ਦੇਸ਼ ਦੀ ਨੁਮਾਇੰਦਗੀ ਕਰੇ।
ਮੌਕੇ ਦੀ ਕਾਰਗੁਜ਼ਾਰੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਮੋਦੀ ਦੀ ਕਾਰਗੁਜ਼ਾਰੀ 4 ਜੂਨ ਨੂੰ ਪਤਾ ਲੱਗ ਜਾਣੀ ਹੈ ਜੀ। ਮੈਂ ਕੀ ਕਹਿ ਸਕਦਾ ਜੀ, ਬਹੁਤ ਵੱਡਾ ਦੇਸ਼ ਹੈ, ਆਪੇ ਲੋਕਾਂ ਨੇ ਫੈਸਲਾ ਲੈ ਦੇਣਾ ਜੀ।